ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਆਪਾਂ ਅੱਜ ਲੈ ਕੇ ਆਏ ਦੋ ਹਜ਼ਾਰ ਪੱਚੀ ਦੀਆਂ ਬਾਜ਼ੀਆਂ ਦੇ ਪੋਸਟਰ। ਪਹਿਲੀ ਬਾਜੀ ਆ ਗਈ ਜੀ ਮਿਤੀ ਪੱਚੀ ਮਈ ਦੋ ਹਜ਼ਾਰ ਪੱਚੀ, ਦਿਨ ਆ ਗਿਆ ਜੀ ਐਤਵਾਰ, ਪਿੰਡ ਆ ਗਿਆ ਜੀ ਸਰਾਭਾ ਤੇ ਐਂਟਰੀ ਫੀਸ ਆ ਗਈ ਇਹਦੀ ਬੱਤੀ ਸੌ ਰੁਪਏ। ਪਹਿਲਾ ਨਾਮ ਹੈਗਾ ਜੀ ਮੋਟਰਸਾਈਕਲ। ਤੇ ਦੂਜੀ ਬਾਜੀ ਆ ਗਈ ਜੀ ਤੀਹ ਮਈ ਦੋ ਹਜ਼ਾਰ ਪੱਚੀ, ਦਿਨ ਆ ਗਿਆ ਜੀ ਸ਼ੁੱਕਰਵਾਰ, ਪਿੰਡ ਹੈ ਸ਼ੇਖਪੁਰ ਤੇ ਐਂਟਰੀ ਫੀਸ ਆ ਗਈ ਜੀ ਬਵੰਜਾ ਸੌ ਰੁਪਏ। ਪਹਿਲਾ ਨਾਮ ਆ ਗਿਆ ਉਨਾਹਠ ਗਿਆਰਾਂ ਟਰੈਕਟਰ ਜੀ। ਤੇ ਤੀਜੀ ਬਾਜੀ ਆ ਗਈ ਜੀ ਪੰਜ ਜੂਨ ਦੋ ਹਜ਼ਾਰ ਪੱਚੀ, ਦਿਨ ਹੈਗਾ ਜੀ ਵੀਰਵਾਰ, ਪਿੰਡ ਆ ਗਿਆ ਡੱਲਾ, ਐਂਟਰੀ ਫੀਸ ਇਹਦੀ ਹੈਗੀ ਹੈ ਬੱਤੀ ਸੌ ਰੁਪਏ ਤੇ ਪਹਿਲਾ ਨਾਮ ਹੈਗਾ ਜੀ ਮੋਟਰਸਾਈਕਲ। ਤੇ ਕਬੂਤਰ ਇੰਟਰ ਗਰਾਊਂਡ ਨੰਬਰ ਹੈਗਾ ਜੀ ਨੱਬੇ ਦੋ ਛਪੰਜਾ ਟ੍ਰਿਪਲ ਜ਼ੀਰੋ ਸੱਤ, ਫਿਰ ਆ ਗਈ ਅਠਾਨਵੇਂ ਇੱਕ ਪੰਜਾਹ ਟ੍ਰਿਪਲ ਜ਼ੀਰੋ ਬਾਈ ਜੀ, ਇਹ ਨੰਬਰ ਹੈ ਜੀ ਇਹਨਾਂ ਦੇ। ਤੇ ਅਗਲੀ ਬਾਜੀ ਆ ਗਈ ਜੀ ਪਿੰਡ ਹਰਾਜ। ਇਹ ਬਾਜੀ ਹੈਗੀ ਜੀ ਵੀਹ ਮਈ ਦੋ ਹਜ਼ਾਰ ਪੱਚੀ ਦੀ ਤੇ ਐਂਟਰੀ ਫੀਸ ਇਹਦੀ ਹੈਗੀ ਆ ਬਾਹਠ ਸੌ ਰੁਪਏ। ਪਹਿਲੀ ਜਿੱਤ ਦਿੱਤੀ ਜਾਊਗੀ ਜੀ ਤਿੰਨ ਹਜ਼ਾਰ ਦੀ ਪਲੱਸ ਟਰੈਕਟਰ। ਦੂਜੀ ਜਿੱਤ ਆ ਗਈ ਜੀ ਫਰਿੱਜ ਦੋ ਹਜ਼ਾਰ ਰੁਪਇਆ। ਤੀਜੀ ਜਿੱਤ ਹੈਗੀ ਹਜ਼ਾਰ ਰੁਪਏ ਦੀ ਜੀ ਪਲੱਸ ਪੱਖਾ ਜੀ। ਐਂਟਰੀਆਂ ਜੀ ਦੋ ਫਰਵਰੀ ਤੱਕ ਲਈਆਂ ਜਾਣਗੀਆਂ। ਐਂਟਰ ਕਰਾਉਣ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਉਨਾਹਠ ਅਠਾਰਾਂ ਜ਼ੀਰੋ ਜ਼ੀਰੋ ਅੱਠ, ਇਹ ਨੰਬਰ ਹੈ ਜੀ। ਹਾਂਜੀ, ਜੇ ਕਿਸੇ ਨੂੰ ਬਾਜੀਆਂ ਦੇ ਪੋਸਟਰ ਵਧੀਆ ਲੱਗੇ ਤਾਂ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਕਰਿਓ ਲਾਈਕ, ਕਮੈਂਟ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।